ਗੱਲ ਮਿੱਥੀਏ ਨੋ 225 ਦੀ ਦਰਮਿਆਨੀ ਰਾਤ ਥਾਣਾ ਆਦਮਪੁਰ ਦੀ ਪੁਲਿਸ ਜਿਸ ਦੇ ਪੀਐਸਏ ਸਦਨਾਮ ਸਿੰਘ ਤੇ ਸੀਏਏ ਸਟਾਫ ਵੱਲੋਂ ਸਾਂਝੇ ਤੌਰ ਤੇ ਦਰੋਲੀ ਮੋੜ ਤੇ ਨਾਕਾਬੰਦੀ ਕੀਤੀ ਹੋਈ ਸੀ ਜਿਸ ਦੌਰਾਨ ਆਉਣ ਜਾਣ ਵਾਲੇ ਵਿਅਕਤੀਆਂ ਦੀ ਸਖੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਇਸੇ ਨਾਕਾਬੰਦੀ ਦੌਰਾਨ ਦੇਰ ਰਾਤ ਇੱਕ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਇਆ ਜਿਸ ਨੂੰ ਪੁਸਤ ਪਾਰਟੀ ਨੇ ਰੁਕਣ ਦਾ ਇਸ਼ਾਰਾ ਕੀਤਾ ਪਰ ਉਸਨੇ ਪੁਸਤ ਪਾਰਟੀ ਦੀ ਗੱਡੀ ਤੇ ਫੇਰ ਕਰਨ ਦਿੱਤਾ ਜੋ ਜਵਾਬੀ ਫੇਰ ਦਾ ਜਵਾਬ ਦਿੰਦੇ ਆ ਆਇਆ ਇਸ ਵਿਅਕਤੀ ਨੂੰ ਕਾਬੂ ਕਰਨ ਲਈ ਗੋਲੀ ਚਲਾਈ ਜੋ ਇੱਕ ਨਾਮਰੂਹ ਵਿਅਕਤੀ ਦੇ ਲੱਥ ਦੇ ਲੱਗੀ ਇਸ ਤਰ੍ਹਾਂ ਇੱਕ ਡੱਬਿਆ ਅਤੇ ਇਸ ਦੇ ਕੋਲ ਜਿਹੜਾ ਪਿਸਤੌਲ ਸੀ ਉਹ ਵੀ ਡੱਬਿਆ ਤੀਸਰਾ ਇਸ ਵਿਅਕਤੀ ਦਾ ਨਾਮ ਦਵਿੰਦਰ ਸਿੰਘ ਈਲਿਸਵਾਜਾ ਪੁੱਤਰ ਮਨਜੀਤ ਸਿੰਘ ਵਾਸੀ ਡਮੁੰਡਾ ਮਾਲੂਮ ਹੋਇਆ ਇਸ ਵਿਅਕਤੀ ਕੋਲੋਂ ਇੱਕ ਪਿਸਤੌਲ 32 ਬੋਰ 10 ਜਿੰਦਾ ਰੌਂਦ ਅਤੇ ਮੌਕੇ ਤੇ ਜੋ ਦੋ ਫਾਇਰ ਇਸ ਵੱਲੋਂ ਕੀਤੇ ਗਏ ਉਸ ਦੇ ਖੋਲ ਕਰ ਕਾਰਤੂਸ ਬਰਾਮਦ ਹੋਏ ਜੋ ਦਰਾਨੇ ਤਫਤੀਸ਼ ਇਹ ਪਾਇਆ ਗਿਆ ਕਿ ਇਸ ਨੇ ਪਹਿਲਾਂ ਵੀ ਮਿਤੀ 25 ਏ 25 ਨੂੰ ਪਿੰਡ ਡਰੋਲੀ ਵਿੱਚ ਇੱਕ ਹਰਮਨਪ੍ਰੀਤ ਸਿੰਘ ਦੇ ਗੋਲੀ ਚਲਾਈ ਸੀ ਜੋ ਇਸ ਵੱਲੋਂ ਚਲਾਈ ਗੋਲੀ ਉਸ ਦੀ ਲੱਤ ਵਿੱਚ ਲੱਗੀ ਸੀ ਇਸ ਖਿਲਾਫ ਆਈਪੀਸੀ ਦੀ ਧਾਰਾ 307 ਤੇ ਬੀਐਨਐਸ ਦੀ ਧਾਰਾ 109 3 ਤਹਿਤ ਮਗਦਮਾ ਨੰਬਰ 102 ਦਰਜਿਆ ਇਸ ਤੋਂ ਇਲਾਵਾ ਥਾਣਾ ਆਗਮਰ ਵਿੱਚ ਦੋ ਹੋਰ ਮਗਦਮੇ ਜੀ ਇਸ ਤੇ ਦਰਜਿਆ ਜਿਨ੍ਹਾਂ ਵਿੱਚ ਇਸ ਦੀ ਗ੍ਰਿਫਤਾਰੀ ਲੜਿੰਦੀ ਸੀ ਤੇ ਦਰਾਨੇ ਤਫਤੀਸ਼ ਹੁਣ ਇਹ ਗੱਲ ਵੀ ਸਾਹਮਣੇ ਆਈ ਆ ਵੀ ਹਸ਼ਿਆਰਪੁਰ ਜ਼ਿਲ੍ਹੇ ਵਿੱਚ ਕਿਸੇ ਯੂਟਿਊਬਰ ਉੱਪਰ ਗੋਲੀ ਚਲਾਉਣ ਵਿੱਚ ਵੀ ਇਹ ਇਨਵੋਲਡ ਸੀਗਾ ਔਰ ਇਸ ਮਕਦਮੇ ਦੀ ਨਮਮ ਮਕਦਮਾ ਇਹਦਾ ਕਰਜ ਕਰਕੇ ਉਹਦੇ ਵਿੱਚ ਤਫਤੀਸ਼ ਆਲ ਵਿੱਚ ਲਿਆਂਦੀ ਜਾ ਰਹੀ ਆ ਇਸ ਵਿਅਕਤੀ ਦੀ ਪੁਛਗਛ ਦੌਰਾਨ ਬਹੁਤ ਸਾਰੇ ਤੱਥ ਸਾਹਮਣੇ ਆਉਣ ਦੀ ਉਮੀਦ ਹੈ ਇਹ ਗੱਲ ਆ ਵੀ ਜੀ ਨੂੰ ਦਸਤਨੀ ਰੂਣੀ ਚਾਹਨਾ ਕਿ ਮਾਨਯੋਗ ਪੰਜਾਬ ਸਰਕਾਰ ਦੀਆਂ ਅਧਿਕਾਰਤਾ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੁਰਵਜਲ ਜੀ ਦੀਆਂ ਅਧਿਕਾਰਤਾ ਅਤੇ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਸ੍ਰੀ ਹਰਵਿੰਦਰ ਸਿੰਘ ਬਰਕੀ ਜੀ ਦੀਆਂ ਅਧਿਕਾਰਤਾ ਮਤਲਬ ਕਿਸੇ ਵੀ ਕ੍ਰਿਮੀਨਲ ਵਿਅਕਤੀ ਨੂੰ ਕਾਬੂ ਕਰਨ ਲਈ ਹਰ ਤਰ੍ਹਾਂ ਦੇ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਨਾਕਾਬੰਦੀ ਵੀ ਇਸੇ ਲੜੀ ਵਿੱਚ ਕੀਤੀ ਜਾ ਰਹੀ ਸੀ ਔਰ ਰਜਾਨਾ ਹੀ ਸਾਡੇ ਥਾਣੇ ਵਿੱਚ ਤੇ ਵਕ ਵਕ ਪਲੈਨ ਤਹਿਤ ਨਾਕਾਬੰਦੀ ਤੇ ਸਰਚ آپریشن ਕੀਤੇ ਜਾ ਰਹੇ ਆ ਥੈਂਕ ਯੂ